ਹਾਂਜੀ, ਕੀ ਹਾਲ ਹੈ ਦੋਸਤੋ? ਠੀਕ ਠਾਕ ਹੋ? ਸੋਸ਼ਲ ਮੀਡੀਆ ਤੇ ਜਿਹੜੇ ਐਸ ਥੋੜ੍ਹੇ ਕੁ ਦਿਨਾਂ ਦੀ ਜਿਹੜੀਆਂ ਵੱਡੀਆਂ ਦੋ ਚਵਲਾਂ ਸਨ, ਇੱਕ ਸੁਖਰਤੀਆ ਜਿਹੜਾ ਜ਼ੈਬਰਾ ਜਿਹਾ ਬਣਿਆ ਹੋਇਆ, ਪਤਾ ਨਹੀਂ ਕੀ ਕੀ ਖੇਹ ਸਵਾਹ ਮੂੰਹ ਤੇ ਆਪਣੇ ਬਣਾ ਕੇ, ਤੇ ਇੱਕ ਉਹ ਜਿਹੜੀ ਕੁੜੀ ਮਨਜੀਤ। ਕੁੜੀ ਬਾਰੇ ਮੈਂ ਦਿਲ ਤਾਂ ਕਰਦਾ ਬਹੁਤ ਕੁਝ ਕਹਵਾਂ, ਪਰ ਕਾਹਤੋਂ ਫਿਰ ਵੀ ਇਹੀ ਸੋਚ ਲਈਦਾ ਵੀ ਕੁੜੀ ਹੈ। ਪਰ ਇਹੋ ਜਿਹੀ ਕੁੜੀ ਨੂੰ, ਬੇਸ਼ਰਮੀ ਦੀਆਂ ਹੱਦਾਂ ਪਾਰ ਕਰਨ ਵਾਲੀ ਕੁੜੀ ਨੂੰ ਮਾੜੀ ਮੋਟੀ ਅਕਲ ਹੋਣੀ ਚਾਹੀਦੀ ਕਿ ਮੈਂ ਕਿਸੇ ਦੀ ਧੀ ਵੀ ਹਾਂ, ਕਿਸੇ ਦੀ ਮਾਂ ਵੀ ਹਾਂ, ਕਿਸੇ ਦੀ ਭੈਣ ਵੀ ਹਾਂ ਤੇ ਸਾਡੀ ਰਿਸ਼ਤੇਦਾਰੀ ਵੀ ਹੈ। ਪਰ ਨਹੀਂ, ਇਹਨਾਂ ਨੇ ਹੱਦਾਂ ਪਾਰ ਕੀਤੀਆਂ। ਪਰ ਜਦੋਂ ਵੀ ਕੁਝ ਇਹੋ ਜਿਹਾ ਸੋਸ਼ਲ ਮੀਡੀਆ ਤੇ ਆਉਂਦਾ ਤਾਂ ਅਸੀਂ ਸਭ ਤੋਂ ਪਹਿਲਾਂ ਕੀ ਕਹਿੰਦੇ, ਯਾਰ ਇਹਨਾਂ ਨੂੰ ਕੋਈ ਹਟਾਉਣ ਵਾਲਾ ਹੈ ਨਹੀਂ, ਕਿਉਂ ਨਹੀਂ ਇਹਨਾਂ ਦੇ ਨੱਥ ਪਾਉਂਦੇ, ਕਿਉਂ ਨਹੀਂ ਇਹਨਾਂ ਨੂੰ ਹਟਾਇਆ ਜਾਂਦਾ, ਕਿਉਂ ਨਹੀਂ ਲੋਕੀ ਅੱਗੇ ਆਉਂਦੇ ਜਾਂ ਸਰਕਾਰਾਂ ਕਿਉਂ ਨਹੀਂ ਹਟਾਉਂਦੀਆਂ ਇਹਨਾਂ ਨੂੰ? ਪਰ ਜੇ ਕੋਈ ਹਟਾਉਂਦਾ ਆ, ਆਪਣੇ ਆਪ ਨੂੰ ਪੁੱਛ ਕੇ ਦੇਖਿਓ ਵੀ ਜੇ ਕੋਈ ਹਟਾਉਂਦਾ ਤੇ ਫਿਰ ਅਸੀਂ ਐਪਰੀਸ਼ੀਏਟ ਕਿੰਨਾ ਕਰਦੇ ਉਸ ਬੰਦੇ ਨੂੰ। ਅੰਮ੍ਰਿਤਪਾਲ ਮਹਿਰੋਂ, ਉਸ ਬੰਦੇ ਨੇ ਬਹੁਤ ਕਮਾਲ ਦਾ ਕੰਮ ਕੀਤਾ, ਮੇਰੀ ਨਜ਼ਰ ਦੇ ਵਿੱਚ ਬੜਾ ਕਮਾਲ ਦਾ ਕੰਮ ਕੀਤਾ ਔਰ ਬੜੀ ਦਲੇਰੀ ਦਾ ਕੰਮ ਕੀਤਾ। ਮੈਂ ਜਾਣਦਾ ਨਹੀਂ ਉਸ ਬੰਦੇ ਨੂੰ, ਪਰ ਵੀਡੀਓ ਸ਼ੀਡੀਓ ਦੇਖਦੇ ਰਹੀਦਾ, ਜਿੱਥੇ ਕੋਈ ਮਾੜਾ ਕੰਮ ਕਰਦਾ, ਮਾੜਾ ਬੋਲਦਾ, ਮੈਂ ਤੁਹਾਨੂੰ ਪਤਾ ਮੈਂ ਉੱਥੇ ਵੀ ਬੋਲਦਾ, ਪਰ ਉਹਨੇ ਚੰਗਾ ਕੰਮ ਇਹ ਕੀਤਾ ਤੇ ਮੈਂ ਸ਼ਲਾਘਾ ਕਰਾਂਗਾ। ਪਰ ਗੱਲ ਇਹ ਹੈ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਕੋਈ ਹਟਾਉਣ ਵਾਲਾ ਹੈ ਨਹੀਂਗਾ, ਜਦੋਂ ਕੋਈ ਹਟਾਉਂਦਾ ਤਾਂ ਫਿਰ ਉਹਨੂੰ ਅਸੀਂ ਐਪਰੀਸ਼ੀਏਟ ਕਿੰਨਾ ਕਰਦੇ ਹਾਂ। ਤੁਸੀਂ ਬਹੁਤ ਲੋਕੀ ਮਹਿਰੋਂ ਨੂੰ ਗਾਲਾਂ ਕੱਢੀ ਜਾਂਦੇ, ਭਾਈ ਅੰਮ੍ਰਿਤਪਾਲ ਮਹਿਰੋਂ ਨੂੰ। ਤੁਸੀਂ ਫੇਰ ਕਹਿੰਦੇ ਕੋਈ ਹਟਾਉਂਦਾ ਨਹੀਂ। ਉਹ ਕਿੰਨੀ ਦਲੇਰੀ ਨਾਲ ਬੰਦਾ ਗਿਆ। ਅਗਲੇ ਬਦਤਮੀਜ਼ ਇਹੋ ਜਿਹੇ ਜਿਹੜੇ ਆ, ਜਿਹੜੇ ਸੁਖਰਤੀਏ ਵਰਗੇ ਹਿੱਲੇ ਹੋਏ ਦਿਮਾਗ ਦੇ ਲੋਕ ਜਿਹੜੇ। ਦੇਖੋ, ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਮੁੰਡਿਆਂ ਨੂੰ ਬਹੁਤ ਲੋਕਾਂ ਨੇ ਬੇਦਖਲ ਕੀਤਾ ਹੁੰਦਾ, ਇਹਨੂੰ ਵੀ ਬੇਦਖਲ ਕਰਤਾ ਹੋਇਆ। ਪਹਿਲੀ ਤਾਂ ਗੱਲ, ਜਦੋਂ ਬੇਦਖਲ ਕਰਦੀ ਹੈ ਤੇ ਮੇਰਾ ਖਿਆਲ ਹੈ ਕਿ ਉੱਥੇ ਹੀ ਤੁਸੀਂ ਜ਼ੀਰੋ ਹੋ ਜਾਂਦੇ। ਤੇ ਜੇ ਕਿਸੇ ਕੁੜੀ ਨੂੰ ਵੀ ਕੋਈ ਪੇਰੈਂਟਸ ਬੇਦਖਲ ਕਰਦਾ ਤੇ ਇਸ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਹੋ ਸਕਦੀ ਹੈ? ਉਹ ਕੁੜੀ ਨੂੰ ਵੀ ਉਹਦੇ ਮਾਂ ਪਿਓ, ਭੈਣਾਂ ਭਰਾਵਾਂ ਨੇ ਬੇਦਖਲ ਕੀਤਾ ਹੋਇਆ ਸੀ। ਦੁਰ ਲਾਹਨਤ ਤੁਹਾਡੀ ਇਹੋ ਜਿਹੀ ਜਿਹੜੀ ਪਬਲਿਸਿਟੀ ਤੁਸੀਂ ਲੱਭਦੇ ਹੋ, ਦੁਰ ਲਾਹਨਤ ਤੁਹਾਡੀ ਇਹੋ ਜਿਹੀ ਪਬਲਿਸਿਟੀ ਤੇ, ਮਰ ਜਾਣਾ ਚਾਹੀਦਾ ਤੁਹਾਨੂੰ ਐਕਚੁਅਲੀ। ਤੇ ਗੱਲ ਹੈ ਕਿ ਮੈਂ ਤੇ ਐਪਰੀਸ਼ੀਏਟ ਕਰਦਾ ਭਾਈ ਅੰਮ੍ਰਿਤਪਾਲ ਮਹਿਰੋਂ ਹੋਣਾਂ ਨੂੰ, ਉਹਨਾਂ ਨੇ ਬਹੁਤ ਦਲੇਰੀ ਨਾਲ ਕਮਾਲ ਕਰਕੇ ਦਿਖਾਤੀ ਹੈ। ਤੇ ਮੈਂ ਜਸਟ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿ ਐਪਰੀਸ਼ੀਏਟ ਕਰਿਆ ਕਰੋ ਜੇ ਕੋਈ ਚੰਗਾ ਕੰਮ ਕਰਦਾ। ਮੇਰਾ ਖਿਆਲ ਹੈ ਕਿ ਐਸ 2-3 ਮਹੀਨਿਆਂ ਤੋਂ ਜਿਹੜਾ ਇਹਨਾਂ ਨੇ ਗੰਦ ਪਾਇਆ ਸੀ ਦੋਨਾਂ ਨੇ, ਹੁਣ ਕੋਈ ਵੀਡੀਓ ਨਹੀਂ। ਇੱਥੋਂ ਤੱਕ ਵੀ ਮਹਿਰੋਂ ਨੇ ਮਾਫੀਆਂ ਵੀ ਮੰਗਵਾ ਦਿੱਤੀਆਂ ਦੇਖ ਲਓ ਦੋਨਾਂ ਕੋਲੋਂ ਸੋਸ਼ਲ ਮੀਡੀਆ ਤੇ ਬਕਾਇਦਾ ਵੀਡੀਓ ਪਾ ਕੇ। ਜੀਓ ਮਹਿਰੋਂ ਸਾਹਿਬ, ਜ਼ਿੰਦਾਬਾਦ, ਬਹੁਤ ਸੋਹਣਾ ਕੰਮ ਕੀਤਾ। ਤੇ ਅੱਗੇ ਤੋਂ ਵੀ ਜਿਹੜਾ ਕੋਈ ਇਹੋ ਜਿਹਾ ਆਵੇ, ਮੈਂ ਐਕਚੁਅਲੀ ਇਹ ਕੰਮ, ਮੈਂ ਜੇ ਇੰਡੀਆ ਹੁੰਦਾ ਤਾਂ ਕਸਮ ਲੱਗੇ ਮੈਂ ਇਹ ਕੰਮ ਜ਼ਰੂਰ ਕਰਨਾ ਸੀ, ਮੈਂ ਜਾਣਾ ਸੀਗਾ ਉਹਨਾਂ ਦੇ ਕੋਲ। ਤੇ ਚਲੋ, ਤੁਸੀਂ ਬਹੁਤ ਸੋਹਣਾ ਕੰਮ ਕੀਤਾ ਮਹਿਰੋਂ ਸਾਹਿਬ। ਮੈਂ ਜੇ ਨੰਬਰ ਮਿਲਿਆ, ਮੈਂ ਤੁਹਾਨੂੰ ਕਾਲ ਕਰਕੇ ਵੀ ਐਪਰੀਸ਼ੀਏਟ ਕਰਾਂਗਾ। Good job, thank you very much. ਤੇ ਬਾਕੀ ਜਿਹੜੇ ਗੰਦ ਗਾਂਹ ਪਾਉਣਾ ਚਾਹੁੰਦੇ ਨੇ, ਉਹ ਵੀ ਥੋੜ੍ਹਾ ਜਿਹਾ ਸੋਚ ਸਮਝ ਕੇ ਬੋਲਣ। ਸਤਿ ਸ਼੍ਰੀ ਅਕਾਲ।